Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪਹਿਲੀ ਵਾਰ ਸਰਬਜੀਤ ਸਿੰਘ ਖ਼ਾਲਸਾ ਤੇ ਅੰਮ੍ਰਿਤਪਾਲ ਦੇ ਬਾਰੇ ਖੁੱਲ੍ਹ ਕੇ ਗੱਲ ਕੀਤੀ ਹੈ। ਉਹਨਾਂ ਨੇ ਵੱਡਾ ਬਿਆਨ ਦਿੱਤਾ ਹੈ। ਦਰਅਸਲ ਇੱਕ ਇੰਟਰਵਿਊ ਦੌਰਾਨ ਪੰਜਾਬ ਦੇ ਵਿਸ਼ਿਆਂ ਤੇ ਭਗਵੰਤ ਸਿੰਘ ਮਾਨ ਚਰਚਾ ਕਰ ਰਹੇ ਸੀ। ਇਸ ਦੌਰਾਨ ਅੰਮ੍ਰਿਤਪਾਲ ਤੇ ਸਰਬਜੀਤ ਸਿੰਘ ਬਾਰੇ ਵੀ ਉਹਨਾਂ ਨੇ ਖੁੱਲ੍ਹ ਕੇ ਗੱਲ ਕੀਤੀ। ਮੁੱਖ ਮੰਤਰੀ ਨੇ ਕਿਹਾ ਕਿ ਚਿੰਤਾ ਦਾ ਵਿਸ਼ਾ ਨਹੀਂ ਹੈ, ਇਹ ਕੁਝ ਸਮੇਂ ਦੇ ਲਈ ਹੁੰਦਾ, ਸਮੇਂ ਦੇ ਨਾਲ ਇਹ ਖਤਮ ਹੋ ਜਾਵੇਗਾ। CM ਮਾਨ ਨੇ ਅੱਗੇ ਕਿਹਾ ਕਿ ਪੰਜਾਬ ਨੇ ਕਾਲਾ ਦੌਰ ਦੇਖਿਆ ਤੇ ਪੰਜਾਬ ਇਸ ਨੂੰ ਦੁਬਾਰਾ ਦੇਖਣਾ ਨਹੀਂ ਚਾਹੁੰਦਾ, ਅਜਿਹੇ ਲੋਕਾਂ ਨੂੰ ਕੋਈ ਪਸੰਦ ਨਹੀਂ ਕਰਦਾ। ਇਸ ਦੇ ਨਾਲ ਹੀ ਮੁੱਖ ਮੰਤਰੀ ਨੇ ਵੀ ਕਿਹਾ ਕਿ ਕੋਈ ਵੀ ਪੰਜਾਬ ਦਾ ਵਿਅਕਤੀ ਜਿਹੜਾ ਹੈ ਉਹ ਖਾਲਿਸਤਾਨ ਦੀ ਹਮਾਇਤ ਨਹੀਂ ਕਰਦਾ, ਭਾਵੇਂ ਉਹ ਸਿੱਖ ਧਰਮ ਦੇ ਨਾਲ ਹੀ ਕਿਉਂ ਸੰਬੰਧਿਤ ਨਾ ਹੋਵੇ। ਜਦੋਂ ਮੁੱਖ ਮੰਤਰੀ ਨੇ ਸਵਾਲ ਕੀਤਾ ਗਿਆ ਕਿ ਹੁਣ ਇਹ ਜਿੱਤ ਗਏ ਨੇ, ਇਹਨਾਂ ਨੂੰ ਜਿਤਾ ਦਿੱਤਾ ਗਿਆ ਲੋਕ ਸਭਾ ਦੇ ਵਿੱਚ ਅਲੱਗਵਾਦੀ ਸੋਚ ਰੱਖਣ ਵਾਲੇ ਵਿਅਕਤੀਆਂ ਨੂੰ, ਤੇ ਅਮਨ ਸ਼ਾਂਤੀ ਦੇ ਉੱਤੇ ਸਵਾਲ ਖੜੇ ਹੁੰਦੇ ਨੇ, ਲੋਕ ਪਰੇਸ਼ਾਨ ਨੇ, ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਅਜਿਹੇ ਲੋਕਾਂ ਨੂੰ ਕੋਈ ਪਸੰਦ ਨਹੀਂ ਕਰਦਾ, ਇਹਨਾਂ ਦੇ ਬੇਤੁਕੀਆਂ ਗੱਲਾਂ ਦਾ ਪ੍ਰਚਾਰ ਜਿਹੜਾ ਵਿਦੇਸ਼ਾਂ ਤੋਂ ਹੁੰਦਾ ਤੇ ਇਹਨਾਂ ਤੋਂ ਫੰਡਿੰਗ ਵੀ ਵਿਦੇਸ਼ਾਂ ਤੋਂ ਹੀ ਹੁੰਦੀ ਹੈ। ਨੌਜਵਾਨਾਂ ਨੂੰ ਸੋਸ਼ਲ ਮੀਡੀਆ ਦੇ ਥਰੂ ਮੈਸੇਜ ਭੇਜ ਕੇ ਇਹ ਗੁੰਮਰਾਹ ਕਰ ਲੈਂਦੇ ਨੇ ਤੇ ਉਧਰੋਂ ਹੀ ਇਹਨਾਂ ਨੂੰ ਫੰਡਿੰਗ ਹੋਣੀ ਸ਼ੁਰੂ ਹੋ ਜਾਂਦੀ ਹੈ। ਮੁੱਖ ਮੰਤਰੀ ਨੇ ਕਿਹਾ ਰਹੀ ਗੱਲ ਅਮਨ ਸ਼ਾਂਤੀ ਦੀ, ਜਿਵੇਂ ਕਿ ਮੈਂ ਪਹਿਲਾਂ ਹੀ ਕਹਿ ਚੁੱਕਿਆ ਹਾਂ ਕਿ ਇਹ ਚਿੰਤਾ ਦਾ ਵਿਸ਼ਾ ਨਹੀਂ ਹੈਗਾ ਤੇ ਕੁਝ ਸਮੇਂ ਦੇ ਲਈ ਹੀ ਹੁੰਦਾ ਤੇ ਕੁਝ ਸਮੇਂ ਦੇ ਬਾਅਦ ਇਹ ਖਤਮ ਹੋ ਜਾਵੇਗਾ। ਉਹਨਾਂ ਕਿਹਾ ਕਿ ਕੁਝ ਸਮਾਂ ਪਹਿਲਾਂ ਪੰਜਾਬ ਦੀ ਅਮਨ ਸ਼ਾਂਤੀ ਨੂੰ ਲੈ ਕੇ ਸਾਨੂੰ ਇੱਕ ਸਖਤ ਫੈਸਲਾ ਲੈਣਾ ਪਿਆ ਸੀ ਤੇ ਉਹ ਫੈਸਲੇ ਨੂੰ ਲੈਣ ਸਮੇਂ ਅਸੀਂ ਪਿੱਛੇ ਨਹੀਂ ਹਟੇ ਸੀ ਤੇ ਨਾ ਹੀ ਅੱਗੇ ਕਦੀ ਹਟਾਂਗੇ। ਮੁੱਖ ਮੰਤਰੀ ਨੇ ਕਿਹਾ ਕਿ ਜਦੋਂ ਅਸੀਂ ਸਖਤ ਫੈਸਲਾ ਲੈ ਲਿਆ ਤਾਂ ਐਸੇ ਲੋਕ ਜਿਹੜੇ ਨੇ ਉਹ ਇੱਧਰ ਉੱਧਰ ਭੱਜਣ ਲੱਗੇ। ਹੁਣ ਇਸ ਤੋਂ ਸੰਕੇਤ ਮੁੱਖ ਮੰਤਰੀ ਨੇ ਦਿੱਤਾ ਕਿ ਜਿਸ ਵੇਲੇ ਅੰਮ੍ਰਿਤਪਾਲ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਦੇ ਨਾਲ ਹੀ ਮੁੱਖ ਮੰਤਰੀ ਭਗਵੰਤ ਮਾਨ ਨੇ ਚਰਨਜੀਤ ਸਿੰਘ ਚੰਨੀ ਤੇ ਵੀ ਤਿੱਖਾ ਨਿਸ਼ਾਨਾ ਵਿੰਨ੍ਹਿਆ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਕਾਂਗਰਸ ਦੇ ਵੱਡੇ ਲੀਡਰ ਐਸੇ ਵਿਅਕਤੀਆਂ ਦੀ ਗੱਲਾਂ ਕਰ ਰਹੇ ਨੇ। ਦੱਸ ਦਈਏ ਕਿ ਚਰਨਜੀਤ ਸਿੰਘ ਚੰਨੀ ਨੇ ਲੋਕ ਸਭਾ ਦੇ ਵਿੱਚ ਆਪਣੇ ਭਾਸ਼ਣ ਦੌਰਾਨ ਅੰਮ੍ਰਿਤਪਾਲ ਦੇ ਬਾਰੇ ਗੱਲ ਕੀਤੀ ਸੀ। ਉਹਨਾਂ ਕਿਹਾ ਸੀ ਕਿ ਅੰਮ੍ਰਿਤਪਾਲ ਨੂੰ ਜੇਲ੍ਹ ਤੋਂ ਹੁਣ ਬਾਹਰ ਲਿਆਉਣਾ ਚਾਹੀਦਾ ਕਿਉਂਕਿ ਲੋਕਾਂ ਨੇ ਉਸ ਨੂੰ ਵੋਟ ਪਾ ਕੇ ਜਿਤਾਇਆ। ਜਿਸ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਹਾਈ ਕਮਾਨ ਨੇ ਕਹਿ ਦਿੱਤਾ ਸੀ ਕਿ ਚਰਨਜੀਤ ਸਿੰਘ ਚੰਨੀ ਦਾ ਨਿੱਜੀ ਬਿਆਨ ਸੀ, ਤਾਂ ਮੈਨੂੰ ਸਪਸ਼ਟ ਕੀਤਾ ਜਾਵੇ ਕਿ ਚਰਨਜੀਤ ਸਿੰਘ ਚੰਨੀ ਦਾ ਲੋਕ ਸਭਾ ਦੇ ਵਿੱਚ ਨਿੱਜੀ ਬਿਆਨ ਕਿਵੇਂ ਹੋ ਸਕਦਾ ਹੈ। ਇਸ ਤੋਂ ਅੱਗੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਵਾਲ ਕੀਤਾ ਗਿਆ ਕਿ ਤੁਸੀਂ ਕਹਿ ਦਿੱਤਾ ਕਿ ਕੁਝ ਸਮੇਂ ਦੇ ਲਈ ਹੀ ਸੀਮਿਤ ਹੁੰਦਾ ਹੈ, ਪਰ ਸਰਬਜੀਤ ਸਿੰਘ ਖ਼ਾਲਸਾ ਤੇ ਅੰਮ੍ਰਿਤਪਾਲ ਸਿੰਘ ਨੂੰ ਲੋਕਾਂ ਨੇ ਵੋਟਾਂ ਪਾਈਆਂ ਨੇ ਤਾਂ ਜਿੱਤ ਕੇ ਅੱਗੇ ਆਏ ਨੇ, ਤੇ ਕੀ ਇਹ ਲੱਗਦਾ ਕਿ ਕੁਝ ਸਮੇਂ ਦੇ ਲਈ ਹੀ ਸੀਮਿਤ ਹੈ? ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਇਹਨਾਂ ਨੂੰ ਕੋਈ ਪਸੰਦ ਨਹੀਂ ਕਰਦਾ, ਮੈਂ ਪਹਿਲਾਂ ਹੀ ਕਹਿ ਚੁੱਕਾ ਹਾਂ। ਗੁਰੂ ਗ੍ਰੰਥ ਸਾਹਿਬ ਜੀ ਨੂੰ ਥਾਣੇ 'ਚ ਲੈ ਕੇ ਜਾਣਾ ਤੇ ਗੁਰਦੁਆਰਿਆਂ ਦੀ ਭੰਨ ਤੋੜ ਕਰਨਾ ਤੇ ਦੂਜੇ ਧਰਮਾਂ ਦੇ ਬਾਰੇ ਗਾਲੀ ਗਲੋਚ ਕਰਨਾ ਇਹ ਬਹੁਤ ਨਿੰਦਣਯੋਗ ਹੈ ਤੇ ਪੰਜਾਬ ਦਾ ਕੋਈ ਵੀ ਵਿਅਕਤੀ ਇਸ ਨੂੰ ਸਵੀਕਾਰ ਨਹੀਂ ਕਰਦਾ। ਅਸੀਂ ਧਾਰਮਿਕ ਪ੍ਰਚਾਰ ਦੀ ਆਗਿਆ ਦਿੰਦੇ ਹਾਂ, ਪਰ ਦੂਜੇ ਧਰਮਾਂ ਨੂੰ ਗਾਲਾਂ ਕੱਢਣੀਆਂ ਇਸ ਦੀ ਆਗਿਆ ਅਸੀਂ ਨਹੀਂ ਦਿੰਦੇ, ਨਾ ਹੀ ਇਸ ਨੂੰ ਕਦੇ ਸਵੀਕਾਰ ਕੀਤਾ ਜਾਵੇਗਾ। ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਆਪਣੀ ਉਦਾਹਰਨ ਦਿੱਤੀ। ਉਹਨਾਂ ਕਿਹਾ ਕਿ 1989 ਦੇ ਵਿੱਚ ਮੈਂ 9ਵੀਂ 'ਚ ਜਿਸ ਵੇਲੇ ਪੜ੍ਹਦਾ ਸੀ ਤਾਂ ਸਿਮਰਨਜੀਤ ਸਿੰਘ ਮਾਨ ਨੇ ਆਪਣੀ ਪਾਰਟੀ ਦੇ ਵੱਲੋਂ ਅਤਿੰਦਰ ਸਿੰਘ ਨੂੰ ਉਮੀਦਵਾਰ ਐਲਾਨਿਆ ਸੀ ਚੋਣਾਂ ਦੇ ਲਈ ਤੇ ਉਸ ਵੇਲੇ ਉਹਨਾਂ ਦਾ ਚੋਣ ਨਿਸ਼ਾਨ ਸੀ ਚਾਬੀ ਤੇ ਤਾਲਾ। ਮੁੱਖ ਮੰਤਰੀ ਨੇ ਕਿਹਾ ਕਿ ਮੈਂ 9ਵੀਂ ਚ ਪੜ੍ਹਦਾ ਸੀ ਤੇ ਮੈਂ ਖੁਦ ਉਹਨਾਂ ਦਾ ਪ੍ਰਚਾਰ ਕੀਤਾ ਸੀ, ਮੈਂ ਉਹਨਾਂ ਦੇ ਪ੍ਰਭਾਵ ਦੇ ਵਿੱਚ ਆ ਗਿਆ ਸੀ। ਉਹਨਾਂ ਕਿਹਾ ਕਿ ਮੈਂ ਆਪਣੇ ਮਾਤਾ ਜੀ ਨੂੰ ਕਿਹਾ ਸੀ ਕਿ ਤੁਸੀਂ ਵੋਟ ਪਾਉਣੀ ਆ ਤੇ ਅਤਿੰਦਰ ਸਿੰਘ ਨੂੰ ਪਾਉਣੀ ਆ। ਮੈਂ ਖੁਦ ਇਹਨਾਂ ਦੇ ਪੋਸਟਰ ਵੰਡੇ ਸੀ ਤੇ ਮੈਂ ਪ੍ਰਚਾਰ ਕਰਦਾ ਹੋਇਆ ਕਹਿੰਦਾ ਹੁੰਦਾ ਸੀ ਕਿ ਤਾਲੇ ਦੇ ਪਿੱਛੇ ਅਤਿੰਦਰ ਸਿੰਘ ਹੈ ਤੇ ਉਸ ਨੂੰ ਆਜ਼ਾਦ ਕਰਨਾ ਸਾਡੇ ਹੱਥ 'ਚ ਤੇ ਉਹ ਚਾਬੀ ਵੀ ਸਾਡੇ ਕੋਲ ਹੈ। ਦੱਸ ਦਈਏ ਕਿ ਮੁੱਖ ਮੰਤਰੀ ਨੇ ਅੱਗੇ ਕਿਹਾ ਕਿ ਮੈਨੂੰ ਉਸ ਵੇਲੇ ਪਤਾ ਨਹੀਂ ਸੀਗਾ ਕਿ ਅਤਿੰਦਰ ਸਿੰਘ ਦਾ ਬੈਕਗ੍ਰਾਉਂਡ ਕੀ ਹੈ, ਨਾ ਮੈਂ ਕਦੀ ਜਾਣਨ ਦੀ ਕੋਸ਼ਿਸ਼ ਕੀਤੀ, ਨਾ ਹੀ ਮੇਰੇ ਮਾਤਾ ਜੀ ਨੂੰ ਪਤਾ ਸੀ। ਮੁੱਖ ਮੰਤਰੀ ਨੇ ਕਿਹਾ ਕਿ ਉਹ ਚੋਣਾਂ ਜਿੱਤ ਗਏ, ਇੱਕ ਬਹਾਵ ਚੱਲ ਰਿਹਾ ਸੀ ਉਹਨਾਂ ਦਾ ਤੇ ਉਹ ਚੋਣਾਂ ਜਿੱਤ ਵੀ ਗਏ। ਉਸ ਵੇਲੇ ਉਹ ਜੇਲ੍ਹ 'ਚ ਸਨ ਪਰ ਚੋਣਾਂ ਜਿੱਤ ਗਏ। ਪਰ ਕੁਝ ਸਮੇਂ ਦੇ ਬਾਅਦ ਅਤਿੰਦਰ ਸਿੰਘ ਦਾ ਕੀ ਹੋਇਆ, ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦੇ ਕਿਸੇ ਵਿਅਕਤੀ ਨੂੰ ਵੀ ਪਤਾ ਹੈ। ਤੇ ਉਸੇ ਤਰੀਕੇ ਨਾਲ ਹੁਣ ਵੀ ਹੋਇਆ ਕਿ ਇਹ ਚੋਣਾਂ ਅਲੱਗਵਾਦੀ ਸੋਚ ਰੱਖਣ ਵਾਲੇ ਵਿਅਕਤੀ ਜਿਹੜੇ ਨੇ, ਇਹ ਚੋਣਾਂ ਤਾਂ ਜਿੱਤ ਗਏ, ਪਰ ਕੁਝ ਸਮੇਂ ਦੇ ਬਾਅਦ ਕੀ ਹੋਣਾ ਕਿਸੇ ਨੂੰ ਨਹੀਂ ਪਤਾ।
Subscribe to One India channel and never miss an update.